ਮੇਲਾ ਬਣੂ ਕਬੱਡੀ। ਟੱਕ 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 ਜੱਗੂ।
ਦੀਪ ਤੇ ਜੱਗੂ ਹਾਕਮ ਵਾਲੀਆ ਟੱਕਰ। ਜੱਗੂ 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 ਜਸ਼ਨ ਕਬੱਡੀ ਕਬੱਡੀ ਕਬੱਡੀ।
ਏ ਐਲਈਡੀ ਐਲਈਡੀ ਵਾਲਾ ਐਲਈਡੀ ਵਾਲਾ ਜੱਫਾ, ਦਬੁਰਜੀ ਵਾਲਾ ਦਬੁਰਜੀ ਵਾਲਾ ਦੀਪ ਆ ਗਿਆ। ਚਾਰ ਜਾਫੀ ਸਾਹਮਣੇ ਦਾ ਦੀਪਾ ਤਿਆਰ ਹੈ। ਹਾਕਮ ਵਾਲੀਏ ਜੱਗੂ ਦੇ ਤਿੰਨ ਜੱਫੇ, ਹੈਪੀ ਢਿੱਲੋਂ, ਹਰਮਨ ਢਿੱਲੋਂ, ਉਹਨਾਂ ਵੱਲੋਂ ਐਲਈਡੀ ਦਿੱਤੀ ਜਾਣੀ ਹੈ। ਜੱਗੂ ਤੇ ਦੀਪ, ਜੱਗੂ ਤੇ ਦੀਪ, ਜੱਗੂ ਤੇ ਦੀਪ, ਮੇਲਾ ਬਣੂ ਕਬੱਡੀ। ਟੱਕ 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 ਜੱਗੂ।
ਦੀਪ ਤੇ ਜੱਗੂ ਹਾਕਮ ਵਾਲੀਆ ਰੈਂਬੋ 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 ਕਹਿੰਦੀ ਆ ਦੁਨੀਆ ਹੋਈ ਪਈ ਐ ਉਹ।
ਰੈਂਬੋ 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 ਹੋਈ ਪਈ ਹੈ। ਕੀਪਰ ਮੇਲਾ ਯੁਵਰਾਜ ਚੇਅਰਮੈਨ ਹੋਣਾਂ ਦੀ ਕਹਿੰਦੇ ਵੱਡੀ ਸਪੋਰਟ ਆ। ਸੁਖ ਸ਼ਾਹ ਤੇ ਯਾਦ ਕੰਗ ਵੀ ਸਾਡਾ ਵੀਰ ਪੁੱਜ ਗਏ। ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਜਸ਼ਨ ਆਲਮਗੀਰੀਆ ਭਲਵਾਨ।
ਉਧਰ ਜਿਹੜੀ ਵੀ ਆ ਜਾਫ ਲੈਣ ਹੈ ਮਾਲਵਾ ਲੈਂਸ ਕਾਕੇ ਸ਼ੇਖ ਦੌਲਤ ਦੀ ਜਾਫ ਲੈਣ ਆ। ਜੱਫੇ ਤੋਂ ਬਾਅਦ ਗੱਲ ਕਰੂੰਗਾ। ਵੱਡੇ ਮੱਲਾਂ ਦੀ ਟੱਕਰ ਜੱਗੂ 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 ਜਸ਼ਨ ਕਬੱਡੀ ਕਬੱਡੀ ਕਬੱਡੀ।
ਏ ਐਲਈਡੀ ਐਲਈਡੀ ਵਾਲਾ ਐਲਈਡੀ ਵਾਲਾ ਜੱਫਾ ਦੂਜਾ ਲੱਗ ਗਿਆ।
ਵੇ ਲਾਇਆ ਵੀ ਤਸੱਲੀ ਵਾਲਾ ਓਏ ਹਾਕਮ ਵਾਲੀਏ ਨੇ।
ਬਾਈ ਜੱਗੂ ਦਾ ਜੱਫਾ ਵਧੀਆ ਲੱਗਾ, ਕਰੀ ਤਾੜੀਆਂ ਫੇਰ ਸਿਰੇ ਦਾ।
ਬਾਈ ਜੱਗੂ ਹਾਕਮ ਵਾਲੇ ਦੀ ਖੇਡ ਨੂੰ ਕੌਣ ਕੌਣ ਪਿਆਰ ਕਰਦਾ ਬਾਈ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ ਵੀਰ ਭਰਾ ਆਪਣੇ ਚੈਨਲ ਤੇ ਆਏ ਆ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਕਿਉਂਕਿ ਬਾਈ ਆਪਾਂ ਡੇਲੀ ਕਬੱਡੀ ਦੇ ਰਿਲੇਟਡ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਜੇਕਰ ਤੁਸੀਂ ਕਿਸੇ ਹੋਰ ਰੇਡਰ ਜਾਂ ਜਾਫੀ ਦੇ ਜੱਫੇ ਦੇਖਣਾ ਚਾਹੁੰਦੇ ਹੋ ਤਾਂ ਕਮੈਂਟ ਬਾਕਸ ਵਿੱਚ ਉਸਦਾ ਨਾਮ ਲਿਖ ਦਿਓ, ਆਪਾਂ ਤੁਹਾਡੇ ਲਈ ਜਲਦ ਲੈ ਕੇ ਆਵਾਂਗੇ। ਲੈ ਵੀ ਮਿੱਤਰੋ, ਇਹ ਵੀਡੀਓ ਹੈਗੀ ਆ ਖੋਜਕੀਪੁਰ ਦੇ ਕਬੱਡੀ ਕੱਪ ਦੀ, ਜਿੱਥੇ ਖੋਜਕੀਪੁਰ ਕਬੱਡੀ ਕੱਪ ਦਾ ਬੈਸਟ ਜੱਗੂ ਹਾਕਮ ਵਾਲਾ ਵੀ ਰਿਹਾ ਤੇ ਬਾਈ ਮੁੰਡੇ ਨੇ ਟੌਪ ਦੇ ਜੱਫੇ ਲਾਏ, ਪਹਿਲੇ ਮੈਚ ਤੋਂ ਲੈ ਕੇ ਸਿਰਾ ਕਰਾਤਾ ਯਾਰ। ਕੱਲ ਕਹਿੰਦੇ ਸਾਰੇ ਚੋਟੀ ਦੇ ਮੱਲ ਢਾਏ ਆ, ਜਸ਼ਨ ਆਲਮਗੀਰ ਵਾਲਾ, ਦੀਪ ਬੁਰਜੀ ਵਾਲਾ, ਭੂਰੀ ਛੰਨਾ ਵਾਲਾ, ਬੁਰੀਆ ਸ਼ੀਸ਼ਰ ਵਾਲਾ। ਜਿਹੜੇ ਕਹਿੰਦੇ ਸੀ ਬਾਈ ਜੱਗੂ ਤੋਂ ਹੁਣ ਗੱਲ ਨਹੀਂ ਬਣਦੀ, ਜੱਗੂ ਬਾਈ ਅੱਜ ਕੱਲ ਕਹਿੰਦੇ ਟੌਪ ਦੇ ਕਬੱਡੀ ਕੱਪਾਂ ਤੇ ਕਹਿੰਦੇ ਸਿਰੇ ਦੇ ਜੱਫੇ ਲਾਉਂਦਾ। ਬਾਈ ਜੱਗੂ ਨਾ ਥੋੜਾ ਟਾਈਮ ਕਿਉਂ ਬਾਈ ਜੱਗੂ ਦੇ ਸੱਟਾਂ ਵੱਜੀਆਂ ਰਹੀਆਂ, ਜੱਗੂ ਦੇ ਗੁੱਟ ਦਾ ਆਪਰੇਸ਼ਨ ਹੋਇਆ ਬਾਈ, ਬਹੁਤ ਤਕੜੀ ਹੁਣ ਵਾਪਸੀ ਹੋਰ ਹੋਈ ਆ ਬਾਈ ਦੀ। ਬਾਈ ਨੇ ਹੁਣ ਹਰ ਇੱਕ ਮੇਲੇ ਤੇ ਟੌਪ ਟੌਪ ਦੇ ਜੱਫੇ ਲਾਏ ਆ ਬਾਈ। ਪਹਿਲਾਂ ਥੋੜੇ ਮੇਲਿਆਂ ਤੇ ਪ੍ਰਦਰਸ਼ਨ ਸਹੀ ਨਹੀਂ ਹੋਇਆ, ਪਰ ਹੁਣ ਅੱਜ ਕੱਲ ਬਾਈ ਪੂਰਾ ਫੁੱਲ ਫਿੱਟ ਆ ਤੇ ਫੁੱਲ ਫਾਰਮ ਚ ਆ ਬਾਈ, ਤੇ ਆਉਣ ਵਾਲੇ ਕਬੱਡੀ ਕੱਪਾਂ ਦੇ ਬਾਈ ਪੂਰਾ ਤਗੜਾ ਪ੍ਰਦਰਸ਼ਨ ਹੋਊਗਾ ਹਾਕਮ ਵਾਲੀਏ ਜੱਗੂ ਦਾ। ਬਾਈ ਜੱਗੂ ਹਾਕਮ ਵਾਲੀ ਦੀ ਖੇਡ ਨੂੰ ਤੁਸੀਂ ਕਿੰਨਾ ਪਿਆਰ ਕਰਦੇ ਹੋ, ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜਰੂਰ ਦੱਸਿਓ। ਤੇ ਬਾਈ ਆਪਣਾ ਛੋਟਾ ਭਰਾ ਸਮਝ ਕੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ Floppendu ਨੂੰ। ਬਾਈ ਆਪਾਂ ਤੁਹਾਡੇ ਲਈ ਕਬੱਡੀ ਦੇ ਰਿਲੇਟਡ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ ਤੇ ਅੱਗੇ ਵੀ ਬਾਈ ਲੈ ਕੇ ਆਉਂਦੇ ਰਵਾਂਗੇ। ਸੋ ਬਾਈ ਸਪੋਰਟ ਜਰੂਰ ਕਰਿਓ, ਬਾਈ ਸਬਸਕ੍ਰਾਈਬ ਜਰੂਰ ਕਰ ਲਿਓ ਆਪਣੇ ਭਰਾ ਦੇ ਚੈਨਲ।